ਹੋਇਆ ਯੂਪੀ ਦੇ ਵਿੱਚ ਕੰਟੈਕਟ ਕਰਿਓ ਉਹਦੀ ਭੈਣ ਗਸ਼ਤੀ ਨੂੰ, ਠੀਕ ਆ। ਔਰ ਜਿਹੜੀ ਬੰਬੇ ਦੇ ਵਿੱਚ ਗਸ਼ਤੀ ਆ, ਇਹਦਾ ਨੰਬਰ ਦੇਣ ਲੱਗੀ ਆ। ਲੈ ਜੀ, ਪਹਿਲਾਂ ਬੰਬੇ ਦੀ ਜਿਹੜੀ ਗਸ਼ਤੀ ਆ ਸਿਰੇ ਦੀ, ਠੀਕ ਆ, ਜਿਹੜੀ 100-100 ਰੁਪਏ ਨੂੰ ਵਿਕਦੀ ਆ, 100 ਵੀ ਮੈਂ ਬਹੁਤ ਜ਼ਿਆਦਾ ਕਹਿਤਾ, 50 ਰੁਪਏ ਨੂੰ ਵਿਕਦੀ ਆ। ਇਹਦਾ ਨੰਬਰ ਹੈਗਾ ਵਾ 99918, ਸੌਰੀ, 99978 52499। ਇਹ ਹੈਗੀ ਆ ਸਿਰੇ ਦੀ ਗਸਤੀ। ਗਸਤੀ ਦੀਆਂ ਫੋਟੋਆਂ ਤਾਂ ਤੁਸੀਂ ਦੇਖਦੇ ਹੁੰਦੇ ਹੋ, ਸੁੱਖ ਰਤੀਆ ਹਨਾ ਗਸਤੀ ਨਾਲ ਵੀਡੀਓ ਜੋ ਬਣਾਉਂਦਾ ਆ, ਦਿਖਾ ਦਿੰਦੀ ਆ। ਵੈਸੇ ਇਹਨੂੰ ਬੁੰਡ ਦਿਖਾਉਣ ਦਾ ਬੜਾ ਹੀ ਸ਼ੌਕ ਆ ਕੁੜੀ ਨੂੰ। ਕੋਈ ਨਾ ਭੈਣੇ, ਤੇਰੀਆਂ ਫੋਟੋਆਂ ਸ਼ੇਅਰ ਕਰਦੀ ਆ ਮੈਂ, ਠੀਕ ਆ। ਆ ਗਸ਼ਤੀ ਦੀਆਂ ਫੋਟੋਆਂ ਦੇਖੋ, ਆ ਪਾਈਆਂ ਹੋਈਆਂ ਗਸ਼ਤੀ ਨੇ। ਇਹ ਮਤਲਬ ਦੀ ਨਾ ਆਪਣੇ ਨੇ WhatsApp ਤੇ ਲਾਈਆਂ ਹੋਈਆਂ ਕਿ ਕਿਸੇ ਨੇ ਵੀ ਕੰਟੈਕਟ ਕਰਨਾ ਨਾ ਗਸ਼ਤੀ ਨਾਲ, ਤਾਂ ਇਹਨੂੰ ਵਿਚਾਰੀ ਨੂੰ ਨਾ ਫੋਟੋਆਂ ਪਾਉਣ ਦੀ ਲੋੜ ਨਾ ਪਵੇ। ਇਹ ਆਪਣਾ ਸਿੱਧਾ ਇਹਦੀ ਪ੍ਰੋਫਾਈਲ ਤੋਂ, ਮਤਲਬ ਦੀ WhatsApp ਦੀ ਜਿਹੜੀ ਪ੍ਰੋਫਾਈਲ ਆ, ਉਹਦੇ ਤੋਂ ਚੱਕਿਆ। ਇਹ ਲੈ ਗਸ਼ਤੀ ਦੀਆਂ ਫੋਟੋਆਂ ਦੇਖੋ, ਠੀਕ ਆ ਜੀ। ਆ ਹੈਗੀ ਬੰਬੇ ਦੀ ਗਸ਼ਤੀ, ਨਿਊ ਬੰਬੇ ਦੇ ਵਿੱਚ, ਠੀਕ ਆ ਜੀ। ਹੁਣ ਇਹਦੀ ਭੈਣ ਕੋ ਜੀ, ਇਹਨੂੰ ਆ ਨਹੀਂ ਪਤਾ ਕਿ ਇਹਨੇ ਬੋਂਡੂ ਦੀ ਰਹਿ ਗਈ ਹੈ ਨਾ, ਉਹ ਵੀ ਰੋਲ ਦੂੰਗੀ, ਠੀਕ ਆ ਜੀ। ਇਹਦੀ ਭੈਣ ਦਾ ਨੰਬਰ ਦਿੰਨੇ ਆ ਜੀ ਤੁਹਾਨੂੰ, ਠੀਕ ਆ। ਦੋਨੋਂ ਭੈਣਾਂ ਦਾ ਕੰਮ ਆ। ਇਹਨੇ ਤਾਂ ਸਲੂਨ ਦੇ ਨਾਮ ਤੋਂ ਆਪਣਾ ਮਸਾਜ ਪਾਰਲਰ ਕੀਤਾ ਹੋਇਆ, ਠੀਕ ਆ। ਕਹਿਣ ਦਾ ਨਾਮ ਆ ਸਲੂਨ, ਪਰ ਉਹਦੇ ਅੰਦਰ ਬਹੁਤ ਕੁਝ ਸਲੂਨ। ਭੈਣੇ ਹਟ ਜਾ, ਮੈਂ ਸੋਚਦੀ ਆ ਜਿਹੜਾ ਬੰਬੇ ਦੇ ਵਿੱਚ ਮੈਂ 10 ਦਿਨਾਂ ਚ ਆਉਣਾ ਵਾ, ਆ ਨਾ ਹੋਵੇ ਭੈਣ ਦੀ ਇਹ ਲੋੜੀਏ ਤੇਰੀ ਇੱਥੋਂ ਕੰਪਲੇਂਟ ਪਾ ਕੇ ਭੈਣ ਚੋ ਤੇਰੇ ਪੂਰੇ ਟੱਬਰ ਨੂੰ ਅੰਦਰ ਕਰਾਵਾਂ, ਠੀਕ ਆ। ਹੁਣ ਸੁੱਖ ਰਤੀਆ ਨੂੰ ਵੀ ਵਾਰਨਿੰਗ ਆ ਤੇ ਨਾਲ ਉਹਦੀ ਪੂਰੀ ਫੈਮਿਲੀ ਨੂੰ, ਤਿਆਰ ਹੋ ਜਾਓ, ਹੁਣ ਤੁਸੀਂ ਜਾਓਗੇ ਅੰਦਰ, ਹੁਣ ਨਹੀਂ ਤੁਸੀਂ ਬਚਦੇ, ਠੀਕ ਆ। ਮੈਂ ਸੋਚਦੀ ਸੀ ਕਿ ਚੱਲ ਪਿਆਰ ਆਪਾਂ ਨਾ ਕੰਪਲੇਂਟ ਪਾਈਏ, ਕਿ ਜੇ ਬਹਿ ਕੇ ਨਿਬੜਦੀ ਆ ਆਪਾਂ ਬਹਿ ਕੇ ਨਿਬੇੜਦੇ ਆ, ਪਰ ਭੈਣ ਚੋਦੋ ਤੁਹਾਡਾ ਬੋਂਡੂਆਂ ਦਾ ਕੋਈ ਸਟੈਂਡ ਨਹੀਂ ਹੈਗਾ, ਠੀਕ ਆ। ਸੁੱਖ ਰਤੀਆ, ਤੇਰੀ ਤਾਂ ਮੈਂ ਦੱਸਦੀ ਆ ਕਿ ਬਣਦਾ ਤੇਰਾ ਮੋਰ ਕੀ ਆ। ਜਿਹਨੇ ਜਿਹਨੇ ਨੰਬਰ ਕਰ ਲਿਆ, ਐਡ ਕਰ ਲਿਆ ਤਾਂ ਠੀਕ ਆ, ਵਰਨਾ ਮੈਂ ਇੱਕ ਹੁਣ ਸਟੋਰੀ ਪਾਉਂਗੀ, ਤਾਂ ਸਟੋਰੀ ਦੇ ਵਿੱਚ ਇਹਨਾਂ ਦੇ ਸਾਰਿਆਂ ਦੇ ਨੰਬਰ ਮੈਂਸ਼ਨ ਕਰੇ ਜਾਣਗੇ, ਨਾਲ ਇੱਕ ਪਾਉਂਗੀ ਇਹਨਾਂ ਦੇ ਰੀਲ। ਅਗਰ ਕੋਈ ਵੀ, ਹੁਣ ਸਾਰੇ ਦੇਖੋ ਕੁੜੀਆਂ ਵੀ ਹੈਗੇ ਆ, ਮੁੰਡੇ ਵੀ ਹੈਗੇ ਆ, ਬਣਿਆ ਫੋਨ ਨਾ ਕਰ। ਭੈਣ ਚੋਦ ਆਪਦੀ ਭੈਣ ਨਾਲ ਵੀ ਆਹੀ ਬੁੰਡ ਮਰਾਉਂਦਾ ਵਾ, ਭੈਣ ਦਿਆ ਲੋੜਿਆ ਦੱਲਿਆ। ਕਈ ਲੋਕੀ ਮੈਨੂੰ ਬੋਲਦੇ ਆ ਕਿ ਹਾਂ ਅਗਰ ਜੇ ਤੂੰ ਕੁੜੀਆਂ ਚੰਗੇ ਪਰਿਵਾਰ ਦੀਆਂ ਤੂੰ ਗਾਲਾਂ ਨਹੀਂ ਕੱਢਦੀ। ਉਹ ਭਰਾਵਾ, ਇਹੋ ਜਿਹੀਆਂ ਨਾ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਨੇ, ਠੀਕ ਆ। ਉਹ ਕੁੜੀਆਂ ਹੋਣਗੀਆਂ ਜਿਹੜੀਆਂ ਆਪਦੀਆਂ ਚੁੱਪਚਾਪ ਸਾਲ ਰਿਲੇਸ਼ਨ ਦੇ ਵਿੱਚ ਰਹਿ ਕੇ ਸਾਰਾ ਕੁਝ ਡਨ ਕਰਕੇ ਫੈਮਿਲੀ 'ਚ ਰਹਿ ਕੇ ਚੁੱਪਚਾਪ ਦਰਵਾਜ਼ੇ ਬੰਦ ਕਰਕੇ ਘਰੇ ਬਹਿ ਜਾਂਦੀਆਂ ਨੇ। ਮੈਂ ਉਹਨਾਂ 'ਚੋਂ ਨਹੀਂ ਹੈਗੀ, ਠੀਕ ਆ। ਮੇਰੀ ਫੈਮਿਲੀ ਨੇ ਮੈਨੂੰ ਇੰਨਾ ਕੁ ਗੜ ਦਿੱਤਾ ਹੋਇਆ ਵਾ ਕਿ ਭੈਣ ਚੋਦ ਜਿਹੜਾ ਵੀ ਕੋਈ ਆਉਂਦਾ ਜਣਾ ਖਣਾ ਯਾਰ ਆ ਕੇ ਮੈਨੂੰ ਕਰ ਜੂਗਾ। ਨਹੀਂ ਭੈਣ ਚੋਦ, ਤੁਸੀਂ ਕੁੜੀਆਂ ਨੂੰ ਸਮਝਦੇ ਕੀ ਹੋ? ਭੈਣ ਦਾ ਲੋੜਿਆ ਸੁੱਖ ਰਤੀਆ, ਕਿੰਨੇ ਦੀ ਜ਼ਿੰਦਗੀ ਖਰਾਬ ਕਰੇਂਗਾ ਤੂੰ? ਪਹਿਲਾਂ ਭੈਣ ਚੋਦ ਇੱਕ ਤੂੰ ਉਹ ਕੁੜੀ ਤੋਂ ਰੇਪ ਦਾ ਕੇਸ ਦਾ ਪਰਚਾ ਪਵਾਇਆ, ਉਹਦੇ ਤੋਂ ਕਿਵੇਂ ਖਤਮ ਕੀਤਾ ਤੂੰ? ਵਿਆਹ ਦਾ, ਕਿ ਮੈਂ ਤੇਰੇ ਨਾਲ ਆ ਕੇ ਵਿਆਹ ਕਰਾਵਾਂਗਾ, ਠੀਕ ਆ। ਕਰਾ ਲਿਆ ਤੂੰ ਉਹਦੇ ਨਾਲ ਵੀ ਵਿਆਹ। ਭੈਣ ਦੇ ਲੋੜਿਆ ਬੋਂਡੂਆ, ਹਾਏ ਤਾਂ ਕੂਸਿਆ ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ ਦੱਲਿਆ। ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ। ਭੈਣ ਚੋਦਾ, ਤੇਰੇ ਚ ਇੰਨਾ ਦਮ ਤਾਂ ਹੈ ਨਹੀਂ ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ। ਭੈਣ ਚੋਦਾ, ਇੱਕ ਕੁੜੀ ਤੋਂ ਸਟੋਰੀ ਪਵਾਉਣਾ ਤੂੰ, ਇੱਕ ਬਈਆ ਰਾਣੀ ਤੋਂ ਸਟੋਰੀ ਪਵਾਉਣਾ ਮੇਰੇ ਨੰਬਰਾਂ ਦੀ। ਭੈਣ ਚੋਦਾ, ਤੇਰੀ ਬੁੰਡ ਇਹੋ ਜਿਹੀ ਬੰਦ ਕਰੂੰਗੀ ਨਾ, ਨਾਲ ਤੇਰੀ ਭਈਆ ਰਾਣੀ ਦੀ, ਸਾਰੀ ਉਮਰ ਕੰਨਾਂ ਨੂੰ ਹੱਥ ਲਾ ਲਾ ਕੇ ਦੇਖੂੰਗੇ ਭੈਣ ਚੋਦਾ ਕਿਹਦੇ ਨਾਲ ਪੰਗਾ ਲਿੱਤਾ ਆ। ਸਮਝ ਆਈ ਆ? ਜੇ ਭੈਣ ਚੋਦਾ ਪਿਆਰ ਜੇ ਤੂੰ ਨਹੀਂ ਰੱਖਣੀ ਸੀ ਨਾ, ਬਹਿ ਕੇ ਨਿਬੇੜ ਦਿੰਦਾ, ਮੈਨੂੰ ਕੋਈ ਦੁੱਖ ਨਹੀਂ ਸੀਗਾ। ਜਿਹੜਾ ਤੂੰ ਕਹਿਣਾ ਵੀ ਭੈਣ ਚੋਦਾ ਭੈਣ ਬਣ ਕੇ ਰਿਸ਼ਤਾ, ਵੀ ਭੈਣ ਬਣੇ ਫੋਨ ਨਾ ਕਰ, ਭੈਣ ਚੋਦਾ ਆ ਭਈਆ ਰਾਣੀ ਤੂੰ ਵੀ ਸੁਣ ਲਾ, ਤੇਰੇ ਨਾਲ ਵੀ ਹੋਣ ਲੱਗੀ 2-3 ਮਹੀਨੇ ਚ, ਤੇਰੇ ਪੈਸੇ ਪੂਸੇ ਖਾ ਲੂਗਾ ਨਾ, ਤੇਰੇ ਨਾਲ ਸੇਮ ਸੀਨ ਹੋਣਾ ਵਾ। ਟੈਨਸ਼ਨ ਨਾ ਲੈ, ਜਿਹੜੀ ਤੂੰ ਸਪੋਰਟ ਕਰ ਰਹੀ ਹੈ ਨਾ, ਕਿਸੇ ਟਾਈਮ ਮੈਂ ਵੀ ਸਪੋਰਟ ਕੀਤੀ ਆ, ਠੀਕ ਆ? ਜੇਲ੍ਹ ਤੱਕ ਗਈਆਂ ਬੰਦਿਆਂ ਦੀ ਮੁਲਾਕਾਤਾਂ ਕਰਨ, ਉਸ ਬੰਦੇ ਨੇ ਮੇਰੀ ਨਹੀਂ ਕਦਰ ਕਰ ਪਾਈ, ਤੇਰੀ ਭਈਆ ਰਾਣੀ ਦੀ ਕਸ਼ਤੀ ਦੀ ਕਦਰ ਪਾਊਗਾ? ਭੈਣ ਚੋਦਾ ਤਾਂ ਜੇਲ੍ਹ 'ਚ ਬੈਠਾ ਰੋਂਦਾ ਸੀਗਾ, ਹੁਣ ਤੇਰੀ ਭੈਣ ਦੇ ਲੋੜਾ ਮਾਂ ਮਰ ਗਈ ਆ? ਭੈਣ ਚੋਦਾ ਗਾਲਾਂ ਸੁਣਵਾਨਾ ਮੇਰੇ ਤੋਂ ਫਿਰ, ਭੈਣ ਦਾ ਲੋੜਾ ਬੋਂਡੂ। ਤੁਸੀਂ ਕੁੜੀਆਂ ਨੂੰ ਇਹੀ ਸਮਝਿਆ ਹੋਇਆ ਕਿ ਕੁੜੀਆਂ ਹੀ ਨੇ। ਇਹ ਭਈਆ ਰਾਣੀ ਤੂੰ ਵੀ ਸੁਣ ਲਾ, ਤੂੰ ਨੰਬਰ ਪਾਇਆ ਜੀ ਸਦਕੇ ਸਟੋਰੀਆਂ ਪਾ, ਠੀਕ ਆ? ਹੁਣ ਮੈਂ ਪਵਾਉਣੀ ਆ ਤੇਰੇ ਨੰਬਰ, ਰਿਕਾਰਡਿੰਗ ਕਰਨੀ ਆ ਭੈਣੇ, ਰਿਕਾਰਡਿੰਗ ਕਰ ਲਾ, ਮੈਨੂੰ ਕੋਈ ਚੱਕਰ ਨਹੀਂ। ਸੁੱਖ ਰਤੀਆ ਨਾਲੇ ਤਿਆਰ ਹੋ ਜਾ, ਤੂੰ ਵੀ ਜਾ ਹੁਣ ਜੇਲ੍ਹ ਦੀਆਂ ਰੋਟੀਆਂ ਖਾਏਂਗਾ। ਇਸ ਵਾਰ ਤਾਂ ਤੂੰ ਮਹੀਨੇ ਦੇ ਵਿੱਚ ਆ ਗਿਆ ਸੀਗਾ, ਹੁਣ ਨਹੀਂ ਤੂੰ ਸਾਰੀ ਉਮਰ ਬਾਹਰ ਨਿਕਲਦਾ, ਨਾ ਤੇਰੀ ਮਾਂ ਨਿਕਲੇ, ਨਾ ਤੇਰੀ ਭੈਣ ਨਿਕਲਣ ਦੇਵਾਂ ਹੁਣ ਮੈਂ। ਸਮਝ ਆਈ ਆ? ਪੂਰਾ ਟੱਬਰ ਜੇਲ੍ਹ ਦੀਆਂ ਰੋਟੀਆਂ ਖਾਊ ਬੈਠ ਕੇ ਹੁਣ, ਇਕੱਲੇ ਤੇਰੇ ਪਿਓ ਨੂੰ ਛੱਡ ਕੇ। ਤੇਰਾ ਪਿਓ ਵਧੀਆ ਇੱਕ ਰੱਬ ਦਾ ਬੰਦਾ ਵਾ, ਠੀਕ ਆ? ਸ਼ਾਇਦ ਅਗਰ ਜੇ ਮੇਰਾ ਵੀ ਪਿਓ ਹੁੰਦਾ ਤਾਂ ਉਹਨੇ ਵੀ ਐਦਾਂ ਹੀ ਹੋਣਾ ਸੀਗਾ। ਤੇ ਤਿੰਨੋਂ ਜਣੇ ਤਿਆਰ ਹੋ ਜਾਓ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ। ਤੇ ਮੈਂ ਦੱਸਦੀ ਹਾਂ ਕਿਵੇਂ ਕਿਸੇ ਨਾਲ ਕੁੜੀ ਨਾਲ ਸਾਰਾ ਕੁਝ ਕਰਕੇ ਫਿਜ਼ੀਕਲ ਹੋ ਕੇ, ਠੀਕ ਆ, ਸਭ ਕੁਝ ਉਹਨੂੰ ਘਰ ਤੱਕ ਲੈ ਕੇ ਜਾਣ ਨੂੰ, ਘਰਦਿਆਂ ਨਾਲ ਗੱਲਾਂ ਕਰਨ ਨੂੰ ਤੁਸੀਂ ਇੱਕੋਦਮ ਬੰਦੇ ਨੂੰ ਛੱਡ ਦਿੰਦੇ ਹੋ ਵੀ ਭੈਣ ਬਣੇ ਫੋਨ ਨਾ ਕਰ। ਤੈਨੂੰ ਦੱਸਦੀ ਆ ਕਿ ਧੰਦਾ ਕਿਵੇਂ ਚੱਲਦਾ ਆ। ਜਿਹੜਾ ਤੁਸੀਂ ਪੂਰੇ ਟੱਬਰ ਨੇ ਧੰਦਾ ਫੜਾਇਆ ਹੋਇਆ ਨਾ ਵੀ ਭੈਣ ਦੇ ਲੋੜਿਆ ਵੀ ਇਹਨੂੰ ਤਾਂ ਤੂੰ ਭੈਣ ਚੋਦਾ ਲੱਖ ਰੁਪਏ ਲਿੱਤਾ ਰੀਲ ਬਣਾਉਣ ਦਾ। ਹਾਂ, ਭੈਣ ਚੋਦਾ ਤੁਹਾਡੀ ਇੰਨੀ ਕੁ ਔਕਾਤ ਆ ਲੱਖ ਲੱਖ ਰੁਪਏ ਦੀ, ਤੁਸੀਂ ਲੱਖ ਲੱਖ ਰੁਪਏ ਨੂੰ ਵਿਕ ਰਿਹਾ। ਭੈਣ ਚੋਦਾ ਤੇਰੇ ਤਾਂ ਤੈਨੂੰ ਤਾਂ ਕੋਈ 10 ਰੁਪਏ ਨੂੰ ਨਾ ਖਰੀਦੇ, ਇਹੋ ਜਿਹੇ ਭੈਣ ਚੋਦ ਪੇਜ ਵਾਲੇ ਨੇ, ਠੀਕ ਆ? ਭੈਣ ਦੇ ਲੋੜੇ। ਕੋਈ ਚੱਕਰ ਨਹੀਂ ਜੀ, ਜਿਹਨੇ ਆਹ ਨੰਬਰ ਪਾਇਆ ਮੈਨੂੰ ਕੋਈ ਪਰਵਾਹ ਨਹੀਂ, ਇੱਕ ਛੱਡ 10 ਵਾਰ ਨੰਬਰ ਪਾ ਲੈਣ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗਾ, ਠੀਕ ਆ? ਪਰ ਜਿਹਦੀ ਮੈਂ ਭੈਣ ਕੱਢਦੀ ਹਾਂ, ਹੁਣ ਮੈਂ ਸ਼ਰੇਆਮ ਕੱਢੂੰਗੀ, ਮੈਨੂੰ ਖਤਰਾ ਨਹੀਂ। ਹੋ ਜਾ ਪੁੱਤ ਤੂੰ ਵੀ ਤਿਆਰ, ਜਿਹਨੇ ਜਿਹਨੇ ਆਹ ਨਾਲੇ ਆ ਭੈਣੇ ਭਈਆ ਰਾਣੀ, ਹੁਣ ਤੂੰ ਵੀ ਨਾਲੇ ਜੇਲ੍ਹ 'ਚ ਜਾਏਂਗੀ, ਤੈਨੂੰ ਮੈਂ ਦੱਸਦੀ ਹਾਂ। ਤੇਰੇ ਸਕਰੀਨ ਸ਼ਾਟ, ਤੂੰ ਕੱਲ ਮੈਨੂੰ ਕੀ ਮੈਸੇਜ ਕੀਤਾ ਸੀਗਾ ਕਿ ਮੇਰਾ ਸੁੱਖ ਕੇ ਸਾਥ ਐਸਾ ਆਈ ਨਾ, ਇਹਦਾ ਭਈਆ ਰਾਣੀ ਦਾ ਮੈਸੇਜ ਦਿਖਾਉਣੀ ਆ, ਇਹਨੇ ਮੈਨੂੰ ਕੀ ਮੈਸੇਜ ਕੀਤਾ ਸੀਗਾ। ਕੀ ਕਿਹਾ ਸੀਗਾ ਵੀ ਮੇਰਾ ਸਿਰਫ ਇੱਕ ਕੰਟਰੈਕਟ ਹੈ, ਮੇਰਾ ਸੁੱਖ ਕੇ ਸਾਥ ਕੋਈ ਵੀ ਰਿਸ਼ਤਾ ਨਹੀਂ ਹੈ। ਕਿਹੜਾ ਕੰਟਰੈਕਟ ਹੈ? ਬੁੰਡ ਮਰਾਉਣ ਦਾ ਕੰਟਰੈਕਟ ਹੈ? ਲੱਤਾਂ ਚੱਕਣ ਦਾ ਕੰਟਰੈਕਟ ਹੈ? ਭੈਣ ਦੀ ਲੋੜੀਏ ਗਸ਼ਤੀਏ। ਆ ਇਹਦਾ ਦੱਲੀ ਦਾ ਸੀਗਾ ਮੈਸੇਜ, ਆ ਦੱਲੀ ਦਾ ਨੰਬਰ ਵੀ ਦਿਖਾ ਦਿੰਦੀ ਹਾਂ। ਆ ਇਹਨੇ ਲੈ, ਦੱਲੀ ਨੇ ਸ਼ਰੇਆਮ ਹੀ ਆਪਣੀਆਂ ਡੀਪੀਆਂ ਲਾਈਆਂ ਹੋਈਆਂ। ਐ ਦਿਨੇ ਬਣਾਉਂਦੇ ਹੁੰਦੇ ਆ ਰੀਲ, ਰਾਤ ਨੂੰ ਸੌਂਦੇ ਆ ਕਮਰੇ ਦੇ ਵਿੱਚ। ਭੈਣੇ ਕੋਈ ਚੱਕਰ ਨਹੀਂ, ਅੱਗੇ ਇੰਨੀਆਂ ਕੁੜੀਆਂ ਪ੍ਰੈਗਨੈਂਟ ਕਰਕੇ ਗਿਆ ਵਾ, ਠੀਕ ਆ? ਇੱਕ ਕੁੜੀ ਜਿਹਨੇ